ਸਮਝਈ ਤਿਨ ਪ੍ਰਭ ਕੀਏ ਕਾਮ। ਨਾਨਕ ਬੇਪਰਵਾਹ ਹੈ, ਸੋ ਕਰਤ ਨ ਮੇਟੀ ਰਾਮ। ਲਾਹੌਰ ਸ਼ਹਿਰ ਜਹਿਰ ਕਹਿਰ ਸਵਾ ਪਹਿਰ ਮਹਲਾ ਤੀਜਾ। ਲਾਹੌਰ ਸ਼ਹਿਰ ਅੰਮ੍ਰਿਤਸਰ ਸ਼ਿਵ ਜੀ ਦਾ ਘਰ ਮਹਲਾ ਪਹਿਲਾ। ਉਦੋ ਸਾਹੇ ਕਿਆ ਨਿਸ਼ਾਨੀ ਤੋਟ ਨ ਆਵੇ ਅੰਨੀ। ਉਦੋ ਸਾਹੇ ਕਰੀ ਬੁੱਢੀ ਕੁੜੀਆ ਰੰਨੀ ਧੰਮੇ। ਸਤੀ ਗੰਨੀ ਕਰੇ ਸੇ ਅੱਪਾ ਰੋਵਨ ਕੂੜੇ ਕੰਮੀ। ਜੋ ਲੇਵੇ ਸੋ ਦੇਵੈ ਨਾਹੀ ਖੱਟੈ ਦਮ ਸੁਹਮੀ। ਬੱਬਰ ਤੂੰ ਹਰਿਆ ਬਲਾ ਕਵਲਾ ਕੰਚਨ ਬਨ। ਕੈ ਦੁਖੜੈ ਸੜਿਓ ਹੈ ਕਾਲੀ ਹੋਈ ਹੈ ਦੇਵਰੀ ਨਾਨਕ ਮਨ ਤਨ ਭੰਗਾ। ਜਾਣਾ ਪਾਣੀ ਨਾ ਲਹਾ ਜੈਸੇ ਤੀ ਮੇਰਾ ਸੰਗ। ਜਿਤ ਠੈ ਤਨ ਵਰਬੜੈ ਚੜੈ ਚਵਗਣ ਵੰਨ। ਰਜ ਨਾ ਕੋਈ ਜੀਵਿਆ ਪਹੁੰਚ ਨਾ ਚੱਲਿਆ ਕੋਇ। ਗਿਆਨੀ ਜੀਵਾ ਸਦਾ ਸਦਾ ਸੁਰਤੀ ਹੀ ਪਤ ਹੋਏ। ਸਰਪੈ ਸਰਪੈ ਸਦਾ ਸਦਾ ਏਵੈ ਗਈ ਬਿਹਾਏ। ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆ ਹੀ ਲੈ ਜਾਏ। ਦੋਸ ਨ ਦਿਓ ਰਾਏ ਨੂੰ ਮਤ ਚੱਲੇ ਜਾਂ ਬੁੱਢਾ ਹੋਵੇ। ਗੱਲਾਂ ਕਰੇ ਕਨੇਰੀਆਂ ਤਾਂ ਅੰਨੇ ਪਵਣਾ ਖਾਤੀ ਟੋਵੈ। ਪੂਰੇ ਕਾ ਕੀਆ ਸਭ ਕਿਛ ਪੂਰਾ ਘਟ ਬਾਦ ਕਿਛ ਨਾਹੀ। ਨਾਨਕ ਗੁਰਮੁਖ ਐਸਾ ਜਾਣੈ ਪੂਰੈ ਮਹਿ ਸਮਾਹੀ। ਸ਼ਲੋਕ ਮਹਲਾ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਭਿਆਗਤੇ ਨਾ ਆਖੀਐ ਜਿਨ ਕੈ ਮਨ ਮੈਂ ਭਰਮ। ਤਿਨ ਕੇ ਦਿੱਤੇ ਨਾਨਕਾ ਤੇਹੋ ਜਿਹਾ ਧਰਮ। ਅਭੈ ਨਿਰੰਜਨ ਪਰਮ ਪਦ ਤਾਂ ਕਾ ਪੀਕ ਹੋਏ।
ਤਿਸ ਕਾ ਭੋਜਨ ਨਾਨਕਾ ਬਿਰਲਾ ਪਾਏ ਕੋਏ। ਹਉ ਮਹਾ ਪੰਡਤ ਜੋਤ ਕੀ ਵੇਦ ਪੜਾ ਜੁਗ ਚਾ ਮੁਖ ਚਾਰ। ਨਵਾਂ ਖੰਡਾ ਵਿੱਚ ਜਾਣੀਐ ਆਪਣੇ ਚੱਜ ਵਿਚਾਰ। ਬ੍ਰਾਹਮਣ ਕਹਿ ਲਈ ਘਾਤ ਕੰਜਕਾ ਅਣਚਾਰੀ ਗਾਥਾਨ। ਫਿਟਕ ਬਿਟਕਾ ਕੋੜ ਵਧੀਆ ਸਦਾ ਸਦਾ ਅਭਿਮਾਨ। ਪਾਹੇ ਤੇ ਜਾਹੇ ਵਿਸਰ ਨਾਨਕਾ ਇਕ ਨਾਮ। ਸਭ ਉਤੀ ਜਾਲੀਐ ਇਕ ਰਹੇ ਤਤ ਗਿਆਨ। ਮਾਥੇ ਜੋ ਤੁਰ ਲਿਖਿਆ ਸੋ ਮੇਟ ਨ ਸਕੈ ਕੋਏ। ਨਾਨਕ ਜੋ ਲਿਖਿਆ ਸੋ ਵਰਤਦਾ, ਸੋ ਬੁਝੈ ਜਿਸਨੂੰ ਨਜ਼ਰ ਹੋਏ। ਜਿਨੀ ਨਾਮ ਵਿਸਾਰਿਆ ਕੂੜੇ ਲਾਲਚ ਲਗ। ਧੰਦਾ ਮਾਇਆ ਮੋਹਣੀ ਆਂਤਰ ਤ੍ਰਿਸ਼ਨਾ ਅਗ। ਜਿਨਾ ਵੇਲ ਨਾ ਤੁੰਬੜੀ ਮਾਇਆ ਠੱਗੇ ਠੱਗ। ਮਨਮੁਖ ਬਨ ਚਲਾਈਐ ਨਾ ਮਿਲਹੀ ਬਗ ਸਗ। ਆਪ ਲਾਏ ਭੁੱਲੀਐ ਆਪੇ ਮੇਲ ਮਿਲਾਏ। ਨਾਨਕ ਗੁਰਮੁਖ ਛੁੱਟੀਐ ਜੇ ਚੱਲੈ ਸਤਿਗੁਰ ਪਾਏ। ਸਲਾਹੀ ਸਲਾਹਣਾ ਵੀ ਸੱਚਾ ਸਲਾਹੇ। ਨਾਨਕ ਸੱਚਾ ਇਕ ਦਰ ਜਿਬਾ ਪਰ ਜਿਬਾ।